ਗੁਰੂ ਘਰ ਵਿੱਚ ਅਜ ਅਕਾਲ ਤੱਕ ਸਾਥ ਤੇ ਅਰਦਾਸ ਕਰਾਂਗੇ ਕਿ ਜਿਹੜਾ ਦਿੱਲੀ ਮੋਰਚਾ 2 ਵਾ ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਫਤਿਹ ਮਿਲੇ ਆ ਦੇਖੋ ਕੱਲ ਜਿਹੜੀ ਗੱਲਬਾਤ ਅੰਮ੍ਰਿਤਸਰ ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਮਸਤ ਮਸਤਕ ਹੋਣਾ ਸੀ ਕੁਝ ਕਰਨਾ ਕਰਕੇ ਮੈਂ ਲੇਟ ਹੋ ਗਿਆ ਜਾਮ ਸੀਗਾ ਤੇ ਐਸੇ ਗੁਰੂ ਘਰ ਵਿੱਚ ਆਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਵੀ ਜਿਹੜਾ ਦਿੱਲੀ ਮੋਰਚਾ ਦੋ ਵਾ ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਖਤੇ ਮਿਲੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਹੋਣ ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਆ। ਮਹਿੰਦਰ ਸਾਹਿਬ ਕੱਲ ਇੱਕ ਮੀਟਿੰਗ ਤੁਸੀਂ ਬੜੀ ਲੰਬੀ ਕੀਤੀ। ਕੀ ਕੋਈ ਗੱਲਬਾਤ ਚੱਲ ਰਹੀ ਆ ਕੀ ਉਸ ਜਿਵੇਂ ਹਰਿਆਣਾ ਚਾਹਤਾ ਜਿ ਇੰਟਰਨੈਟ ਵੀ ਸਸਪੈਂਡ ਕਰਦਾ ਕੀ ਕਹਿਣਾ ਚਾਹੁੰਦੇ? ਆ ਦੇਖੋ ਕੱਲ ਜਿਹੜੀ ਗੱਲਬਾਤ ਅਮਰਸਰ ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ। ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵਿਧ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸਕੇਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ ਉਹਨਾਂ ਨਾਲ ਵਿਚਾਰ ਚਰਚਾ ਕਰਨਗੇ ਡੈਲੀਗੇਸ਼ਨ ਚ ਕੌਣ ਕੌਣ ਹੋਣਗੇ ਤੇ ਦੇਖੋ ਡੈਲੀਗੇਸ਼ਨ ਚ ਤਕਰੀਬਨ ਮਿੰਰਲ ਦਾ 20 ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ ਕੇਐਮਐਮ ਦੀਆਂ ਵੀ 12 13 13 ਹੋਣਗੀਆਂ ਤੇ ਐਸਕੇਮ ਨਾਨ ਪੋਲਿਟੀਕਲ ਦੀਆਂ ਪੂਰੀਆਂ ਦੇਸ਼ ਭਰ ਦੀਆਂ 13 ਜਿਹੜਾ ਉਹਨਾਂ ਦੇ ਇੱਕ ਇੱਕ ਨਮਾਇੰਦਗੀ ਨੂੰ ਸ਼ਾਮਲ ਹੋ ਉਸ ਤਰ੍ਹਾਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ ਜਿਵੇਂ ਪਿਛਲੀ ਵਾਰੀ ਪਹਿਲਾਂ ਚੱਲਿਆ ਸੀ ਕਈ ਆ ਕਹਿ ਰਹੇ ਕਿ ਅਸੀਂ ਨਾਲ ਹੈ ਕਈ ਕਹਿ ਰਹੇ ਨਹੀਂ ਨਾਲ ਕੀ ਕਰਨਾ ਚਾਹੀਓ ਦੇਖੋ ਅੰਦੋਲਨ ਅੱਗੇ ਨੂੰ ਵੱਡਾ ਵਾ ਤੁਸੀਂ ਦੇਖ ਰਹੇ ਹੋ ਅੰਦੋਲਨ ਦੀ ਤਿਆਰੀ ਵੱਡੀ ਆ ਠੀਕ ਆ ਜੀ ਪਰ ਸਰਕਾਰ ਦੀ ਤਿਆਰੀ ਕਿਹੜੀ ਤਿਆਰੀ ਵੱਡੇ ਪੱਧਰ ਤੇ ਆ ਕਿ ਕੀ ਕਹੋਗੇ ਕੋਈ ਰੌਲਾ ਨਹੀਂ ਦੇਖੋ ਸਵਾਲ ਤਾਂ ਇੱਕ ਬਣੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ ਔਰ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ ਅਸੀਂ ਨਹੀਂ ਨਾ ਕਰਦੇ ਹੈਗੇ ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨ ਆ ਗੋ ਗੱਲ ਨਹੀਂ ਕਰਨਾ ਚਾਹੁੰਦੇ ਇਹਦਾ ਮਤਲਬ ਅਸੀਂ ਸ਼ਾਂਤਮਈ ਟੰਗਣਾ ਬਹਿ ਕੇ ਮਸਲੇ ਦਾ ਹੱਲ ਚਾਹੁੰਦੇ ਆ ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਹੇ ਸੀ ਜਿੱਮੇ ਇੰਟਰਨੈਟ ਬੰਦ ਕੀਤਾ ਔਰ ਤੁਸੀਂ ਬੈਰੀਕੇਟਿੰਗ ਦਾ ਚਲ ਪੰਜਾਬ ਵਾਲਿਆਂ ਲਈ ਕੀਤੀ ਹੈ ਗੱਲ ਤਾਂ ਸਮਝ ਆ ਰਹੀ ਆ ਹਰਿਆਣਾ ਦੇ ਵਿੱਚ ਜਿਹੜਾ ਅਨਲਾਨੀ ਐਮਰਜੈਂਸੀ ਆ ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ ਮੈਨੂੰ ਲੱਗਦਾ ਹੈ ਗੈਰ ਮਨੁੱਖੀ ਹਰਿਆਣੇ ਦੇ ਲੋਕਾਂ ਨੇ ਖट्टर ਸਾਹਿਬ ਨੂੰ ਚੁਣਿਆ ਸੀਗਾ ਹਰਿਆਣੇ ਦੀ ਤੇ ਮੈਨੂੰ ਲੱਗਦਾ ਹੈ ਹਰਿਆਣੇ ਦੇ ਲੋਕਾਂ ਨੂੰ ਧਰਨਾ ਮੁਜ਼ਾਹਰਾ ਕਰਨਾ ਮੋਰਚੇ ਵਿੱਚ ਜਾਣਾ ਉਹਨਾਂ ਦਾ ਜਨਮ ਸਿੱਧਾ ਅਧਿਕਾਰ ਹੈ ਉਹ ਖੋਣਾ ਨਹੀਂ ਚਾਹੀਦਾ ਹਰਿਆਣੇ ਦੇ ਕਿਦਾਂ ਲਾਇਆ ਕਰ ਲੈ ਜੀ ਦਿੱਲੀ ਕੁਝ ਨਹੀਂ ਦਾ ਹਾਂ ਸਾਰੇ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ ਸੰਦੇਸ਼ ਸਭ ਆ ਜੇ ਦਾਸ ਕਰ ਲੈ ਜੀ ਦਿੱਲੀ ਕੁਝ ਦੀ ਅਰਦਾਸ ਕਰ ਲੈ ਜੀ ਹਾਂ ਦਿੱਲੀ ਕੁਝ ਤੋਂ ਪਹਿਲੋ ਦਿੱਲੀ ਮੋਰਚੇ ਨੂੰ ਸਤਿਗੁਰੂ RAMਦਾਸ ਜਿੱਤ ਦੇ ਉਹਦੇ ਵਾਸਤੇ ਗੁਰੂ ਘਰ ਨਤਮਸਤਕ ਜਦੋਂ ਵੀ ਕੋਈ ਕੰਮ ਕੱਢਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਅਸ਼ੀਰਵਾਦ ਲੈ ਕੇ ਤੁਰੇਦਾ ਉਹਦੇ ਵਾਸਤੇ ਆਜ ਆਇਆ ਮੇਰੇ ਮਨਾਂ ਵਿੱਚ ਮੰਗ ਹੋਈ ਉਹ ਤੋਂ ਕਰਨਾ ਤੇਰੇ ਲਈ ਫਿਰ ਕੁਝ ਕੀਤਾ ਜਾਏਗਾ ਨਹੀਂ ਦੇਖੋ ਆਜ ਤਾਂ ਅਸੀਂ ਸਾਰੇ ਇਕੱਠੇ ਹੋ ਰਹੇ ਹੈਗੇ ਆ ਤੇ ਕੱਲ 12 ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ ਸ਼ਾਇਦ ਫਤੇਗੜ ਸਾਹਿਬ ਅਸੀਂ ਇਕੱਠੇ ਹੋ ਜਾਈਏ ਕੂਚ 13 ਦਾ ਹੀ ਆ ਉਹ ਤਾਂ ਜਿਹੜੀ 12 ਦੀ ਮੀਟਿੰਗ ਹੈ ਨਾ ਉਹਦੀ ਸ਼ਾਮ ਚ ਕੀ ਨਿਕਲ ਕੇ ਆਉਂਦਾ ਕੀ ਹੁੰਦਾ ਉਤੋਂ ਬਾਅਦ ਫਿਰ ਮੈਂ ਦੱਸਦਾ ਕਿ ਕਿਹੜਾ ਹੋਣਾ ਹੈ ਸਾਹਿਬ ਕਿੱਥੇ ਤਿਆਰੀ ਕੀਤੀ ਜਾਣੀ ਜਾਈ ਅੰਬਰਸਤ ਤੋਂ ਦੇਖੋ ਦੇਖੋ ਅੱਜ ਅੱਜ ਦਾਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ ਵਾਜਬ ਨਹੀਂ ਹੈਗਾ ਇਹ ਮੀਟਿੰਗ ਤੋਂ ਬਾਅਦ ਪਿਲੀ ਵਾਰੀ ਮੋਰਚਾ ਕਦਮ ਕਰਕੇ ਆਏ ਸੀ ਐਮਐਸਪੀ ਦੀ ਮਾਗ ਅੜੀ ਕਿਤੇ ਗੱਲ ਕਿਤੇ ਅੜੀ ਹੈ ਜੀ ਦੇਖੋ ਮੰਗ ਦੱਸੋ ਦੇਖੋ ਡਬਲਿਊਟੀਓ ਨਾਲ ਟਕਰaundੀਆਂ ਮੰਗਾ ਨੇ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਇਹ ਬਹੁਤ ਸੌਖਾ ਸਖਾਲਾ ਇਹਦੇ ਵਾਸਤੇ ਕਿਸੇ ਕਮੇਟੀ ਦੀ ਲੋੜ ਨਹੀਂ ਹੈਗੀ ਐਮਐਸਪੀ ਪਹਿਲੋ ਤੈਅ ਕਰਦੀ ਹੈ ਸਰਕਾਰ 23 ਫਸਲਾਂ ਤੇ 1000 ਬਣਾ ਕੇ ਭਾਵੇਂ ਉਹ ਧਾਰ ਸਾਨੂੰ ਪਸੰਦ ਨਹੀਂ ਉਹ ਉਹਦਾ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ ਵਾ ਉਦੋਂ ਅੱਗੇ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਇਹ ਤੋਂ ਗਾਂ ਹੈਗਾ ਵੀ ਗੰਨਾ ਗੰਨੇ ਦਾ ਸੀ2 100% ਜੋੜ ਕੇ ਦਾ ਭਾਅ ਤੈਅ ਕੀਤਾ ਜਾਵੇ ਕਿਸਾਨ ਤੇ ਖੇਤ ਮਜਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ ਲਖੀਮਪੁਰ ਖਰੀਦੇ ਵਿੱਚ ਜਿਹੜੇ ਅਜੀਤ ਮਿਸ਼ਰਾ ਟੈਣੀ ਜੀ ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਣਾ ਰਹਿ ਤਾਂ ਮਹੀਨਾ ਗਿਆ ਜੇ ਕਿਸਾਨਾਂ ਦਾ ਦਿਲ ਠੰਡਾ ਕਰਨਾ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਲਖੀਮਪੁਰ ਖਰੀਦੇ ਜਿਹੜੇ 13 ਇੰਜਰਡ ਆ ਉਹਨਾਂ ਦਾ ਮੁਆਵਜ਼ਾ ਇਹ ਤੋਂ ਗਾਂ ਜਿਹੜਾ ਸਾਰੇ ਕੇਸ ਪਾਏ ਹੋਏ ਆ ਦਿੱਲੀ ਸਮੇਤ ਜਿੰਨੇ ਕੇਸ ਆ ਉਹ ਵਾਪਸੀ ਦਾ ਸਵਾਲ ਹੈ ਬਿਜਲੀ ਸੋਧ ਬਿੱਲ ਜਿਹੜਾ ਨਿੱਜੀ ਕਰਨ ਦਾ ਹਿੱਸਾ ਉਹਨੂੰ ਵਾਪਸ ਲਿਆ ਜਾਣਾ ਜਾਂ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਖੇਤੀ ਨੂੰ ਬਾਹਰ ਕੱਢਣਾ ਚਾਹੀਦਾ ਕਿਸਾਨਾਂ ਨੂੰ ਜਿਹੜੀ ਫਸਲੀ ਬੀਮਾ ਯੋਜਨਾ ਉਹ ਆਪਣੇ ਪੱਧਰ ਤੇ ਸਰਕਾਰ ਜੋੜੇ ਆਰਕੀ ਮਜ਼ਦੂਰਾਂ ਵਾਸਤੇ ਅਸੀਂ ਨਰਿੱਗੜ ਦੀ ਵੀ ਗੱਲ ਕੀਤੀ ਆ ਇਹਨੂੰ 200 ਦਿਨ ਤੱਕ ਐਮਐਸਪੀ ਨੂੰ ਲੈ ਕੇ ਕੁਝ ਜਿੱਥੇ ਚੰਡੀਗੜ੍ਹ ਨੂੰ ਪੁੱਛ ਕਰੀਆਂ ਐਮਐਸਪੀ ਨੂੰ ਲੈ ਕੇ ਐਮਐਸਪੀ ਜੇ ਚੰਡੀਗੜ੍ਹ ਹੀ ਹੱਲ ਹੋਣਾ ਤਾਂ ਫਿਰ ਦਿੱਲੀ ਜਾਣ ਦੀ ਕੀ ਲੋੜ ਆ ਜੀ ਤੁਹਾਨੂੰ ਜੀ ਦੇਖੋ ਵਾਰ ਤੱਕ ਕਿਤੇ ਵੀ ਹੋ ਸਕਦੀ ਆ ਦਿੱਲੀ ਦਾ ਅੰਦੋਲਨ ਆ ਉਹ ਦਿੱਲੀ ਚੱਲੂਗਾ ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ ਪਹਿਲੇ ਕਦੀ ਵਿੱਚ ਇਤਿਆਹ ਨਹੀਂ ਜਿਨੀ ਹੋਇਆ ਫਿਰ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ ਪੰਜਾਬ ਆਈ ਹੋਵੇ ਇਹ ਇਤਿਆਹਕ ਮੌਕਾ ਵਾ ਦੇਖੋ ਅਧਿਗੜ ਪਾਪਾ ਇਥੇ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਇਕੱਠੇ ਹੋਣਾ ਗਾਹਾਂ ਜਾ ਕੇ ਫਤੇਕਰ ਸਾਹਿਬ ਇਕੱਠੇ ਹੋਵਾਂਗੇ ਜਿਹੜਾ 13 ਨੂੰ 12 ਵਾਲੀ ਮੀਟਿੰਗ ਆ ਉਹਦੀ ਸ਼ਾਮ ਤੋਂ ਬਾਅਦ ਸਾਰੀ ਪਿਕਚਰ ਤੁਹਾਡੇ ਸਾਹਮਣੇ ਜੋ ਕੁਝ ਵੀ ਹੋਊਗਾ ਜੇ ਸਰਕਾਰ ਕੋ ਐਮਐਸਪੀ ਖਰੀਦੀ ਗਾਰੰਟੀ ਤੇ ਨੋਟੀਫਿਕੇਸ਼ਨ ਕਰਦੀ ਆ ਡਾਕਟਰ ਸੁਮਿੰਨਾਥ ਨੇ ਕਮਿਸ਼ਨ ਦੀ ਮੰਗ ਤੇ ਨੋਟੀਫਿਕੇਸ਼ਨ ਕਰਦੀ ਆ ਕੋ ਕਰਜ਼ੇ ਤੇ ਨੋਟੀਫਾਈ ਕਰਦੀ ਆ ਫਿਰ ਜੜੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਮਿਲ ਕੇ ਵਿਚਾਰਾਂਗੇ ਜਿਹੋ ਪ੍ਰਧਾਨ ਸਾਹਿਬ ਜੋ ਉੱਥੇ ਹਾਲਾਤ ਬਣਨੇ ਨੇ ਇਸ ਵੇਲੇ ਇਸ ਤਰ੍ਹਾਂ ਦੇ ਜੰਗੀ ਪੱਧਰ ਦੇ ਉਹਨਾਂ ਨੇ ਹਾਲਾਤ ਬਣਾਏ ਆ ਉਹਦੇ ਵਿੱਚ ਕਗਰ ਕੋਈ ਨੌਜਵਾਨ ਦਾ ਜਾਂ ਕੁਝ ਵੀ ਨੁਕਸਾਨ ਹੁੰਦਾ ਕਿ ਕਿ ਲੜਨ ਤੁਸੀਂ ਜਾ ਰਹੇ ਜੇ ਦੇਖੋ ਅਸੀਂ ਲੜਨੇ ਜਾ ਰਹੇ ਇਸ ਦੁਸ਼ਸ਼ ਵਿੱਚ ਜਮਹੂਰੀਅਤ ਆ ਜੀ ਕਿਸਾਨ ਨੂੰ ਖੇਤ ਮਜ਼ਦੂਰ ਨੂੰ ਜਿਹੜਾ ਦੇਸ਼ ਦਾ 60% ਹਿੱਸਾ ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ ਉਹਨਾਂ ਨੂੰ ਆਪਣਾ ਧਰਨਾ ਮਜਾਰਾ ਕਰਨ ਦਾ ਹੱਕ ਹੈਗਾ ਜਿੱਦਾ ਆਪਣੇ ਵੱਲੋਂ ਪੀਸਫੁਲੀ ਅਮਪਰਾਮਣ ਤਰੀਕੇ ਨਾਲ ਆਪ ਦਾ ਪ੍ਰਸ਼ਾਸਕ ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ ਇਹ ਕੋਈ ਖਾਲੀ ਜਗ੍ਹਾ ਨਹੀਂ ਹੈ ਅਗਰ ਪੁਲ ਤੋਂ ਵੀ ਕੋਈ ਕੱਲੇ ਦਿਖਦਾ ਤਾਂ ਵੀ ਨੁਕਸਾਨ ਤੇ ਆ ਠੀਕ ਹੈ ਇਹ ਤਾਂ ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ ਸਰਕਾਰ ਮੰਗਾ ਮੰਨ ਲਵੇ ਕੰਮ ਨਿਭੜ ਜਾਵੇ ਜੇ ਨਹੀਂ ਮੰਦੀ ਤਾਂ ਫਿਰ ਉਹਦੇ ਦੇਖੋ ਇਹ ਅੱਜ ਨਹੀਂ ਨਾ ਕਹਿ ਸਕਦੇ ਅੱਜ ਨਹੀਂ ਨਾ ਕਹਿ ਸਕਦੇ ਕੋਈ ਜ਼ਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ ਇਹ ਤਾਂ 12 ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂ ਕਿ ਲੱਗਦਾ ਤੁਹਾਨੂੰ ਕੱਲ੍ਹ ਤਾਂ ਇੱਕ ਮੀਟਿੰਗ ਰਹਿ ਗਈ ਹੈ ਕੀ ਰਵਈਆ ਕੀ ਲੱਗਦਾ ਦੇਖੋ ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ੀਟਿਵ ਐ ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ ਅਮ ਪ੍ਰੋਮਣ ਟੰਗਣਾ ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆ ਦੇਸ਼ ਦੇ ਕਿਸਾਨ ਮਜ਼ਦੂਰੀ ਦੀਆਂ ਸਮੱਸਿਆਵਾਂ ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ ਉਹ ਦੇਖਣੋ ਕਿਹੜੇ ਮੁੱਦੇ ਬਾਕੀ ਜਥੇ ਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ ਸਾਰੀਆਂ ਜਥੇ ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ ਜਿਹੜੀ 34 ਜਥੇ ਬੰਦੀਆਂ ਸੀ ਉਹ ਸਾਰੀਆਂ ਕਿਉਂ ਨਹੀਂ ਨਹੀਂ ਤੁਸੀਂ ਕਿਸੇ ਦਾ ਨਾਲ ਤੁਸੀਂ ਕਿਦਾਂ ਦਾਵਾ ਕਰ ਸਕਦੇ ਵੀ ਨਹੀਂ ਆ ਰਹੀਆਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੀਆਂ ਜਥੇ ਬੰਦਿਆਂ ਦਿਲੀ ਨਾਲ ਲੈ ਕੇ ਜਾਣਾ ਧੰਨਵਾਦ ਜੀ ਧੰਨਵਾਦ ਜਾਨਗੇ हां ਗਰਾਹ ਸਾਹਿਬ ਵੀ ਜਾਣ ਕੇ ਨਾ ਗਰਾਹ ਸਾਹਿਬ ਦੇਖੋ ਇੱਕ ਮਿੰਟ ਕਰੋ ਯਾਰਿਆ ਨਾ ਸਾਡੀ ਗੱਲ ਹੋਈ ਆ ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਆ ਗੱਲਬਾਤ ਸਾਡੀ ਸਾਰੇ ਨਾਲ ਮੈਂ ਤੁਹਾਨੂੰ ਦਾਵਾ ਕਰਦਾ ਤੁਸੀਂ ਇਸ ਵਾਰ 15 ਨੂੰ ਕਰਿਓ ਕੋਈ ਵੀ ਪੰਜਾਬ ਚ ਨਹੀਂ ਰਹੂਗਾ